ਲਾਉਣੇ ਮਲਕੀਤ ਨੇ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਭਾਈ ਬਲੌਗ 'ਚ। ਤੇ ਮਿਲੋ ਇੱਧਰ ਪ੍ਰਧਾਨ ਜੀ ਪਹੁੰਚੇ ਹੋਏ ਅੱਜ।
ਹਾਂ,
ਮੈਂ ਚੱਲ ਤੈਨੂੰ 26 ਦਿਖਾ ਲਈਏ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹਾਂ
ਠੀਕ ਹੈ ਜੀ।
ਹਾਂ ਹਾਂ ਠੀਕ ਆ।
ਗੰਨਾ ਦੁਬਾਰਾ ਬੰਨਣ ਵਾਲਾ ਹੋ ਗਿਆ ਪ੍ਰਧਾਨ, ਦੁਬਾਰਾ
ਹੁਣ ਉੱਪਰ ਤੇ ਬੰਨ ਹੋਊਗਾ ਇਹ।
6 ਮੈਂ ਹੂੰ
ਬੰਨਣ ਜੋਗਾ ਹੋ ਗਿਆ ਬਾਈ। ਹੁਣ ਇਹਦੀ ਸਾਡੀ ਸਲਾਹ ਆਏ ਹੈ, ਪੈਸੇ ਤਾਂ ਬਣਨੇ ਆ ਪ੍ਰਧਾਨ, ਬਣਾਈ ਦੇ ਪੈਸੇ ਤਾਂ ਬਣਨੇ ਹੀ ਆ, ਅਗਲੇ ਤਾਂ ਬੰਨਣਾ ਹੈ ਕਿ ਨਹੀਂ?
ਹੂੰ ਬੋਲਣਾ ਹੀ ਹੈ, ਮਿਹਨਤ ਤਾਂ ਲੈਣੀ ਹੋ। ਹੂੰ
ਹੁਣ ਇੱਕ ਵਾਰੀ ਤਾਂ ਉਰੇ ਬਣਾਇਆ, ਹੁਣ ਇੱਕ ਵਾਰੀ ਇੱਥੇ ਬਣਾਉਣਾ ਇਹ ਇੱਥੇ, ਇਹ ਦੂਈ ਵਾਰ ਇਕੱਠਾ ਕਰਾਉਣਾ ਦੋ ਦੋ, ਇਹ
ਹੂੰ ਨਹੀਂ ਠੀਕ ਆ, ਹੁਣ ਦੇ ਲੈ। ਨਹੀਂ ਠੀਕ ਹੈ, 6 ਫੁੱਟ ਦੀ, 6 ਫੁੱਟ ਦਾ ਗੰਨਾ ਗੰਨਾ ਹੋ ਗਿਆ ਹੁਣ ਦੇਖ ਲੈ।
6 ਫੁੱਟ ਦਾ ਹੋ ਗਿਆ।
ਹਾਂ, 6 ਹੋਰ ਹੋ
6 ਫੁੱਟ ਦਾ ਮੈਂ 2 ਇੰਚ ਘੱਟ ਆ ਚੱਲ।
ਆਪਾਂ ਖੜੇ ਵੀ ਡੋਲ ਪਰ ਹੈ,
ਜਾਣਾ, 12 13 ਫੁੱਟ ਤੱਕ ਹੋ ਜਾਣਾ ਜੀ।
ਆਹੋ ਖੜੇ ਵੀ ਡੋਲ ਪਰ।
ਆਹ ਫੁੱਟ ਦਾ ਉੱਪਰ ਖੜੇ ਹੋ ਜਾਏਗਾ।
ਹੂੰ ਲੈ।
ਠੀਕ ਹੈ ਗੰਨਾ।
ਗੰਨਾ ਤਾਂ ਪੂਰਾ ਹੋ ਗਿਆ ਜੀ ਐਨ।
ਪ੍ਰਧਾਨ ਆਏ ਆ ਗੱਲ, ਜੇ ਗੰਨੇ 'ਚ ਕੱਖ ਕੰਡਾ ਨਾ ਹੋਵੇ ਬਾਈ, ਸਾਰਾ ਰੇ ਗੰਨੇ ਨੂੰ ਲੱਗਦਾ ਹੈ ਕਿ ਨਹੀਂ?
ਹੂੰ ਹਾਂ, ਸਾਰਾ ਸਾਰਾ ਨਹੀਂ ਨਾ ਕੱਖ ਖਾ ਜਾਂਦਾ।
ਨਹੀਂ ਫਿਰ ਤਾਂ ਕੱਖ ਨਾ ਖਾ ਜਾਣਾ ਹੈ ਕਿ ਨਹੀਂ?
ਹੋਰ ਕਿਆ।
ਚੂਹਾ ਵੀ ਜ਼ਿਆਦਾ ਕੱਖ 'ਚ।
ਹੋਇਆ ਵੀ ਬਹੁਤ ਵਧੀਆ। ਪਹਿਲਾਂ ਹੌਲਾ ਤਾਂ ਜੀ ਦੇਖਣੇ ਨੂੰ।
ਹੂੰ
ਜੱਗਾ ਕਹਿੰਦਾ ਯਾਰ ਗੰਨਾ, ਕਹਿੰਦਾ ਖੇਤ ਤਿਆਰ ਕਰੇ ਬਹੁਤ, ਕਹਿੰਦਾ ਗੰਨਾ ਜੰਮਿਆ ਨਹੀਂ ਜਾਂ ਸ਼ੁਰੂ ਸ਼ੁਰੂ ਚ।
ਕੌਣ ਕਹਿੰਦਾ?
ਹੂੰ
ਜੱਗਾ ਕਹਿੰਦਾ ਮੈਂ ਤੂੰ ਖੜ ਜਾ ਹਲੇ, ਮੈਂ ਹਲੇ ਦਾ ਟਾਈਮ ਬਹੁਤ ਆ।
ਆਹੋ,
ਟਾਈਮ ਬਹੁਤ ਪਿਆ ਹਲੇ।
ਉਹ ਤਾਂ ਸੂਆ
ਹੂੰ
ਨਾ ਨਾ ਜਦ ਕਹਿੰਦਾ ਤਾਂ ਹੁਣ ਕਹਿੰਦਾ ਗੰਨਾ ਹੀ ਬਹੁਤ ਲੋਟ ਆ ਜਾਂ ਬੀਜਿਆ, ਕਹਿੰਦਾ ਗੰਨਾ ਹੀ ਬਹੁਤ ਹੋਇਆ।
ਜਾਂ ਬੀਜਿਆ, ਜਾਂ ਬੀਜਿਆ ਜਦ ਕਹਿੰਦਾ
ਮੈਂ ਤੈਨੂੰ ਕਿਆ ਕਹਤਾ, ਮੈਂ ਹਲੇ ਖੜ ਜਾ, ਹਲੇ ਤਾਂ ਟਾਈਮ ਜਦ ਤੱਕ ਮਿਲ ਜਾਣਾ, ਜਦ ਤੱਕ ਦੇਖੀ ਗਿਆ।
ਹਾਂ
ਕਹਿੰਦਾ ਇਹ
ਕਹਿੰਦਾ ਕਿਆ ਪਾਉਂਦਾ ਤੂੰ? ਮੈਂ ਪਾਉਣੇ ਦਾ ਨਾ ਪੁੱਛ ਬਾਈ, ਮੈਂ ਪਾਉਣੇ ਦਾ ਸਾਨੂੰ ਜਿਹੜੀ ਆਈਟਮ ਵਧੀਆ ਲੱਗਦੀ ਅਸੀਂ ਜਦੋਂ ਛੱਡ ਦਿੰਦੇ ਆ ਬਸ, ਹੈ ਕਿ ਨਹੀਂ?
ਹਾਂ ਜਦੇ। ਹੂੰ ਹੂੰ
ਪ੍ਰਧਾਨ ਦੇ ਗਾਲੇ ਸਾਡਾ ਆੜਤੀ ਸਾਨੂੰ ਔੜੀ ਦਿੰਦਾ ਗੱਲ ਹੀ।
ਆਉਣੀ ਹੁੰਦਾ ਖਾਲੀ ਜੇ ਬੋਲੋ।
ਵੀ ਆਹ ਪਾਓ,
ਪਰ ਭਾਈ ਦਵਾਈ ਦਾ ਰਿਜ਼ਲਟ ਵੀ ਹੈਗਾ ਏ।
ਹਾਂ ਹੋਰ
ਰਿਜ਼ਲਟ ਹੈਗਾ
ਹਾਂ ਆ ਦੇਖ ਲੈ ਹੁਣ ਤੇਰੇ ਸਾਹਮਣੇ ਗੰਨਾ ਦੇਖ ਲੈ ਗਿਆ ਜਾ ਖੜਾ।
ਕਿਆ।
ਨਾ। ਦਵਾਈ ਠੀਕ ਦਿੰਦਾ ਸਾਰੀ ਜਿਹੜੀ ਦਿੰਦਾ, ਦਵਾਈ ਹੈ ਵੀ ਵਧੀਆ।
ਨਾ ਦਵਾ ਠੀਕ ਆ। ਦਵਾਈ ਵਧੀਆ।
ਹੁਣ ਦੇਖ ਲੈ ਕੋਈ ਸਾਲੀ ਸਪਰੇਅ ਉਹਦੀ ਅੱਧੇ ਲਿਆਂਦੀ, ਹੋਰ ਪਾਸੇ ਸਪਰੇਅ
ਕੱਖ ਦੀਆਂ ਸਪਰੇਆਂ ਕਰੀਆਂ ਜੀ,
ਹੂੰ
ਉਹ ਤਾਂ ਹੀ ਲਿਆਂਦੀ ਆ।
ਕੱਖ ਦੀ
ਦੇਖ ਹਾਲੇ ਕੋਈ ਸਾਲੀ ਕੋਂਗਾ ਬੂਜੀ ਲੱਗੀ ਵੀ ਨੂੰ ਫੇਰ
ਨਹੀਂ ਹੈਗੀ ਬਾਈ।
ਕੁਛ ਨਹੀਂ ਹੈਗਾ ਜੀ।
ਹੂੰ
ਕੁਝ ਨਹੀਂ ਹੈਗਾ, ਦੇਖ ਲੈ।
ਆਗ ਸਾਹਿਬ ਪਿਆ ਥੱਲੇ ਕੱਖ ਦੀਆਂ, ਉਹ ਤੇ ਲਿਆ ਕੇ ਕਰੀ ਕੱਖ ਨਹੀਂ ਕੋਈ, ਦੇਖ ਲਓ ਡੱਕਾ ਕੰਨੇ 'ਚ।
ਹੂੰ ਹੂੰ ਨਾ ਨਾ ਠੀਕ ਆ, ਵਧੀਆ ਏ।
ਘੋੜਾ ਘੋੜਾ ਕੂੜਾ ਕੁਝ ਨਹੀਂ ਹੈਗਾ ਹਾਲੇ।
ਹੂੰ
ਘੋੜੇ ਦੀ ਪਾਤੀ ਸੀ ਪਹਿਲਾਂ ਜਾਂ ਕਰੀ ਹੈ ਲੱਗ ਘੋੜਾ, ਹੁਣ ਘੋੜਾ ਪੈ ਗਿਆ ਯਾਰ ਜੜੀਆਂ ਪਰ
ਘੋੜਾ ਮੈਂ ਤਾਂ ਕਹਿੰਦਾ ਜੇ ਪ੍ਰਧਾਨ ਜੀ ਪਾਤੀ ਫਿਰ ਪੈਂਦੇ ਨਹੀਂ ਘੋੜਾ।
ਹੁਣ ਨਹੀਂ ਪੈਣਾ ਜੀ,
ਹੂੰ ਹੂੰ ਹਾਂ
ਹੁਣ ਕਿਆ ਪੈਣਾ ਇਹਨੂੰ, ਕੌੜਾ ਹੋ ਜਾਂਦਾ ਨਾ ਇਹ, ਕੌੜਾ ਹੋ ਜਾਂਦਾ।
ਹੁਣ ਨਹੀਂ ਪੈਂਦਾ।
ਮੈਂ ਪਾਤੀ, ਮੇਰੇ ਵੀ ਹੈ ਨਹੀਂ ਭੈਣੀ।
ਅੱਛਾ, ਤੇਰਾ ਤਾਂ ਮੁੰਡਾ ਹੈਗਾ ਬੀਜੜ ਵੀ ਹੈ।
ਹਾਂ ਧਾਨਾਂ 'ਚ ਪਾਈ ਆ, ਧਾਨਾਂ ਮੇਰੇ ਮੁੱਢਾ ਬੂਟਿਆਂ 'ਚ ਆ।
ਅੱਛਾ, ਬੂਟਾ ਜਾਓ
ਤਾਨਾ ਜੀ ਤਾਂ ਜੀ ਵਧੀਆ ਏ,
ਹੂੰ
ਫਿਰ ਤਾਂ ਬਣਾ ਦੇ ਯਾਰ ਉਹਨੂੰ, ਬੂਟਾ ਮਾ ਹਵਾ ਬਾਦੀ ਬਾਈ।
ਨਹੀਂ ਮੈਂ ਤਾਂ ਦੂਏ ਸਾਲ ਵਾਲਾ, ਮੇਰੇ ਤਾਂ ਕੋਈ ਐਡੀ ਗੱਲਬਾਤ ਹੈ ਨਹੀਂ।
ਤੇ ਬਣਾਉਣਾ ਕਿਹੜਾ ਦਾ ਆਹ
ਬੂਟੇ ਹੀ ਆਏ ਤੇ ਤਾਂ
ਪਿੰਡ ਬਣਾਉਣਾ ਇੱਕ ਤੁਹਾਡੇ ਵਾਲਾ ਬਣਾਉਣਾ ਜਿਹੜਾ ਬੀਜੇ।
ਪਿੰਡ ਵੀ ਤੇਰਾ ਬੰਨਣ ਵਾਲਾ ਹੋਇਆ ਪਿਆ।
ਹੁਣ ਕਹਿੰਦੇ ਪਰਸੋਂ ਨੂੰ ਆਉਂਗੇ।
ਚੱਲ
88 ਹੈ ਗਿਰਦਾ ਘੱਟ।
ਥੋੜਾ ਜਿਹਾ ਇਹਨਾਂ ਨੂੰ ਪਾਣੀ ਵੀ ਮਾਰ ਦਿੰਦਾ ਨਾ, ਇਹਨਾਂ ਦੇ ਪਾਣੀ ਚੱਲੀ ਜਾਂਦਾ 2 ਮਹੀਨੇ,
ਹੁਣ ਪਾਣੀ ਚੱਲਦਾ।
ਇਹਨਾਂ ਦੇ 2 ਮਹੀਨੇ ਜਿੱਦਾਂ ਪਾਣੀ ਸੁੱਕੇ ਹੀ ਨਹੀਂ।
ਦੇਖੇ ਕੋਲ ਖੇਤਾਂ ਦਾ ਸਾਲਾ ਫਾਇਦਾ ਵੀ ਬਹੁਤ ਹੈ, ਨੁਕਸਾਨ ਵੀ ਬਹੁਤ ਹੈ ਪਿੰਡ ਦੇ ਨਾਲ।
ਨੁਕਸਾਨ ਵੀ ਬਹੁਤ।
ਆਪੇ
ਨੁਕਸਾਨ ਇਹ ਆ, ਫਾਇਦਾ ਸਾਲਾ ਕੋਈ
ਨੁਕਸਾਨ ਫਾਇਦਾ ਤਾਂ ਘੱਟ ਹੈ, ਨਹੀਂ ਫਾਇਦਾ ਹੈਗਾ ਜੇ ਬੰਦਾ ਟੋਕੀ ਜਾਵੇ।
ਕਾਹਦਾ ਨਹੀਂ। ਕਿੰਨਾ ਕੁ ਟੋਕੀ ਜਾਊਂਗਾ ਬਾਈ?
ਨਹੀਂ ਨਹੀਂ ਫਾਇਦਾ ਕੋਈ ਨਹੀਂ ਹੈਗਾ।
ਹੁਣ ਨਹੀਂ ਟੋਕ ਹੁੰਦਾ।
ਪਿੰਡ ਹੁਣ ਆਪਣੀ ਜ਼ਮੀਨ ਦੂਰ ਹੈ, ਉਹਦੇ ਨੁਕਸਾਨ ਤਾਂ ਨਹੀਂ ਕਾਸੇ ਦਾ।
ਅਗਲਾ ਲਫਾਫਾ ਭਗਾ ਕੇ ਅਗਲੇ ਵਿੱਚ ਮਾਰਦਾ ਠਾ
ਆਹੋ ਵਿੱਚ ਮਾਰ ਹੁਣ ਤੂੰ ਕਿੰਨੇ ਚਿਰ ਰਾਖੀ
ਹਾਂ
ਅਧੀ ਇੰਨਾ ਸ਼ੁਕਰ ਕਰ ਤੂੰ
ਬੈਠੇ ਰਹੂੰਗਾ,
ਬਾਈ ਰੋਡ ਨਾਲ ਵੀ ਇਹੀ ਕੁਛ ਹੈ ਜੀ, ਜਿਹੜਾ ਮੇਨ ਰੋਡ ਆ, ਆਪਣੇ ਬੋਤਲਾਂ ਖੇਤ ਚ ਪਈਆਂ ਹੁੰਦੀਆਂ।
ਪਲਾਸਟਿਕ, ਇੰਨਾ ਸ਼ੁਕਰ ਕਰ ਤੂੰ ਹਾਂ ਹਲੇ ਪਲਾਸਟਿਕ ਦਾ ਚੱਲ ਪਿਆ।
ਮੈਂ ਭਗਾ ਕੇ ਮਾਰਦਾ ਯਾਰ।
ਨਹੀਂ ਹਲੇ ਬੋਤਲਾਂ ਪਲਾਸਟਿਕ ਦੇ ਚੱਲ ਪਈਆਂ, ਨਹੀਂ ਪਤਾ ਨਹੀਂ ਕਿਆ ਕੁਛ ਹੋਣਾ ਦਾ।
ਯਾਰ ਇੱਕ ਹੋਰ ਕੰਮ ਦੇਖ ਲੋਕਾਂ ਨੇ ਕਿਆ ਫੜਿਆ ਹੋਇਆ ਵੀ ਸਾਲੇ ਘਰੇ ਹੀ ਅੱਗ ਲਾ ਦੋ, ਹੈ ਕਿ ਨਹੀਂ?
ਹੂੰ ਹਾਂ ਨਹੀਂ ਭਰਿਆ ਪਿਆ।
ਉਹ ਨਹੀਂ ਲਾਉਣੀ ਹੈਗੀ। ਇਹਨਾਂ ਨੇ ਪਤਾ ਕਿਆ ਕਰਨਾ ਹੈ, ਇਹਨਾਂ ਨੇ ਪਤਾ ਕਿਆ ਕਰਦੇ ਆ, ਤੇਰਾ ਗੱਡੀ ਮੈਂ ਜਾਣ ਲੱਗੇ ਨੇ ਅੰਦਰ ਤੇ ਘਰ ਤੇ ਉਹ ਚੱਕ ਲਿਆਉਣੇ ਸਮਾਨ ਜਿੰਨਾ ਅਲਮ ਗੱਲਮ ਆ ਡੈਂਪਰ ਡੂਪਰ ਨਿਆਣਿਆਂ ਦੇ, ਜਾਂ ਤਾਂ ਸਾਲੇ ਸੜਕ ਦੇ ਨਾਲ ਸੁੱਟ ਜਾਂਦੇ ਬਈ ਜਿੱਥੇ ਜਗ੍ਹਾ ਦਿਖਦੀ ਆ।
ਹੂੰ ਪੱਕਾ।
ਗੱਲ ਗਲਤ ਆ।
ਗੰਦ ਪਾਏ ਹੋਏ ਲੋਕਾਂ ਨੇ, ਇਹ ਚਾਹੀਦਾ ਨਹੀਂ ਵੈਸੇ ਇੰਨਾ। ਸਾਲੇ ਦੱਬ ਤੋਂ ਟੋਆ ਪਾਰ ਕੇ ਨਦੀਆਂ ਨਾਲਿਆਂ 'ਚ ਹੈ ਕਿ ਨਹੀਂ?
ਹੋਰ ਕਿਆ। ਹੋਰ ਕਿਆ।
ਹਾਂ,
ਅਸਲ ਗਵਰਨਮੈਂਟ ਨੂੰ ਮਸ਼ੀਨਾਂ ਚਾਹੀਦੀਆਂ, Malkeet Bai ਰੌਲਾ ਦਾ
ਫਿਰ ਗਾਹਾਂ ਕੁੱਤੇ ਸਾਲੇ ਘੜੀਸ ਕੇ ਸੜਕ 'ਤੇ ਰੱਖ ਦਿੰਦੇ ਲਿਆ ਕੇ।
ਮਸ਼ੀਨਾਂ ਚਾਹੀਦੀਆਂ ਟੋਕਾ ਟੋਕਾ ਟੁਕਣੇ ਵਾਲੀਆਂ।
ਮਸ਼ੀਨਾਂ ਜਾਏ ਉਹ ਮਸ਼ੀਨਾਂ ਅਸਲ ਮਾ ਨਾ
ਜਿਵੇਂ ਦਿੱਲੀ ਲੱਗੀਆਂ ਪਈਆਂ ਨਾ ਜੀ, ਦਿੱਲੀ ਢੇਰ ਜਾਂ ਵੱਡਾ ਪਹਾੜ ਖੜਾ ਕਰਿਆ ਉਹਨਾਂ ਨੇ,
ਹਾਂ, ਮਸ਼ੀਨ ਚਾਹੀਦੀ।
ਇਹ ਸਾਲਾ ਪੰਗਾ ਜਾਤੇ ਲਿਫਾਫਾ ਆਇਆ ਨਾ ਪਲਾਸਟਿਕ ਦਾ, ਜਾਤੇ ਪੰਗਾ ਪਿਆ ਇਹ ਲਿਫਾਫਿਆਂ ਵਾਲਾ।
ਗੰਦਗੀ ਦਾ ਹੀ ਆ।
ਹੋਰ ਕਿਆ।
ਪਹਿਲਾਂ ਹੁੰਦੇ ਤੇ ਸਾਲੇ ਦੂਏ ਕਾਗਜ਼ ਦਾ ਆਪਣਾ ਅਖਬਾਰਾਂ ਦੇ ਲਿਫਾਫੇ, ਉਹ ਸਾਲਾ ਗਲ ਜਾਂਦਾ ਤੇ ਕੁਝ ਵੀ ਗੱਲ ਆਪੇ ਗਲ ਜਾਂਦਾ ਮੀਂਹ ਪੈ ਤੇ ਤਾਂ।
ਅਖਬਾਰ ਹੁਣ ਤਾਂ ਅਖਬਾਰ ਵਾਲਾ ਹੈ ਉਹ ਨਹੀਂ।
ਇਹ ਤਾਂ ਸਾਲਾ ਗਲਦਾ ਹੀ ਨਹੀਂ।
ਇਹਨੂੰ ਨੀ ਗਾ।
ਥੈਲੇ ਦੂਏ ਹੁੰਦੇ ਜਾਂ ਜੂਰੀ ਵਾਲੇ।
ਹੋਰ ਕਿਆ।
ਚਲੋ ਚੱਲੀਏ, ਚਲੋ ਮੰਡਨ ਚੱਲੀਏ, ਦੇਖੀਏ।
ਚੱਲ ਮੰਡਵਾ ਚੱਲੀਏ, ਪਤਾ ਜਾ ਕੇ ਆਈਏ, ਦੇਖੀਏ ਚੂਹਾ।
ਚੱਲ ਆ ਜਾ, ਚੱਲਦੇ।
ਚੂਹੇ ਨੇ ਤੰਗ ਕਰੇ ਪਏ ਬਹੁਤ, ਹੋ ਮਖੇ ਨੇ ਬਹੁਤ ਤੰਗ ਕਰੇ ਬਾਈ।
ਉਹਦਾ ਰਬਨੇ ਦਾ ਪਾਪਾ ਕੜਕੀ ਗੱਲ ਫੜਦਾ ਚੂਹੇ ਨੂੰ।
ਹਾਂ
ਕੜਕੇ ਲਈ ਫਿਰਦਾ ਦੋ।
ਬਾਈ, ਕਰੇ ਵੀ ਕਾ ਬੜਾਂਗਾ ਬਹੁਤ ਹੈ ਜੀ।
ਕਹਿੰਦਾ ਰੋਟੀ ਰੋਜ਼ ਖਾ ਜਾਂਦਾ, ਚੂਹਾ ਫਸਦਾ ਨਹੀਂ।
ਉਹਦਾ ਚੂਹੇ ਫੜਿਆ ਮਾਥਾ ਕਾਟੋ ਫੜ ਲਈ ਚੂਹੇ।
ਕਾਟਵਾ ਫੜ ਲਿਆ ਸੀਗਾ। ਹੁਣ ਕਿਆ ਦਿਖ ਗਿਆ ਤੁਹਾਨੂੰ?
ਸਾਨੂੰ ਸੁੰਡੀ ਦਿਖਦੀ ਆ ਬੱਤਾ ਲਵੇ ਠੀਕ ਕਿਤੇ ਕਿਤੇ।
ਐਲਵੇਟ ਹੈਗੀ ਹੈ।
ਆਰੇ
ਦੋਰੇ ਪਏ ਪਏ ਜੀ ਇਹਦੇ ਚ ਜੂਰੀਏ।
ਹਾਂ ਹਾਂ
ਮੈਂ ਕਹਿੰਦਾ ਪਤਾ ਮਰ ਲਈ ਹੋਣੀ ਆ ਕਈਆਂ ਨਾਲ ਇਹ।
ਹਾਂ ਹਾਂ, ਹੋ ਸਕਦਾ ਹੈਗੀ ਆ, ਮੈਂ ਕੱਢੇ ਤੇ ਦੋ ਕੁ।
ਉਹ ਵਿੱਚ ਤਾਂ ਦਿਖਦੀ ਨਹੀਂ ਸਾਲੀ ਹਲੇ ਹੈ ਨਾ, ਵਿੱਚ ਹੈਗੀ ਨੀ ਸੁੰਡੀ।
ਫੜ ਜਾਣਾ ਹੀ ਨੇ।
ਆ ਵੀ ਖੁੱਲਾ ਹੈ
ਕਿਤੇ ਕਿਤੇ ਹੀ ਆ।
ਹੈ ਨਹੀਂ ਵਿੱਚ।
ਇਹਦਾ ਨਾ ਹੋਏ ਨਾਲ ਦੀ ਹੈ।
ਹਾਂ ਹਾਂ, ਇੰਨੀ ਕਿਆ ਕਰਨਾ।
ਸਪਰੇਅ ਤਾਂ ਮਾਰਤੀ ਤੀ ਜਿਹਦੇ ਫਿਰ ਅਸੀਂ।
ਆਏ ਨਾ ਸਾਲੀ ਇੱਕ ਪੱਤੇ ਮਤੇ ਫਿਰ ਦੂਏ ਚੜ ਜਾਂਦੀ ਆ ਇਹ, ਹੈ ਕਿ ਨਹੀਂ? ਮੱਕੜੀ ਵੀ ਜਾਲਾ ਪਾ ਗਈ ਹੁਣ।
ਚੂਹਾ ਮਰ ਗਿਆ ਹੈ।
ਚੂਹਾ ਦਾ ਕਰਤਾ ਕੰਮ ਜਾ।
ਤੂੰ ਲਹੂ ਬਹੁਤ ਪੀਤਾ ਵਾ ਸਾਲੇ ਨੇ।
ਚੂਹੇ ਦਾ ਬਾਈ ਦੇਖ ਨਹੀਂ ਲਹੂ ਪੀਤਾ ਹੋਇਆ।
ਹਾਂ, ਉਹ ਕਿਹਦੇ ਐਸਬੀ ਮੱਕੀ ਖੜੀ ਆ?
ਕਿਹੜੀ ਉਹ ਪਪੂਲਰਾਂ ਚ ਹੈ 15-16 ਕਿੱਲੇ ਹੋਣੇ ਮੱਕੀ ਦੇ ਹੀ ਆ ਉਹ
15-16 ਕਿੱਲੇ ਜੀ ਬਬੂਲਰ ਵਾਲੇ ਉਧਰ ਨੂੰ।
ਬੱਲੇ ਬੱਲੇ ਬੱਲੇ, ਇਹ ਪਕਾਊਗਾ।
ਪਪੂਲਰਾਂ ਚ ਸਾਰੀ ਇਹ।
ਜੱਗਾ ਜੱਗਾ ਦੱਸਦਾ ਹੁੰਦਾ ਤਾ ਜਿਹੜਾ ਤੁਹਾਨੂੰ 16 ਕਿੱਲੇ ਲਾਏ
ਮਾਮਾ ਮਾਮਾ ਕਿਆ ਕਹਿੰਦੇ ਇਹਨੂੰ, ਏਦਾਂ ਹੈ।
ਹੂੰ ਹੂੰ
ਉਹਦੀ ਹੈ ਜੀ।
ਜਿਹੜੀ ਵਧੀਆ ਭਾਈ ਤੇਰੀ ਮੁੰਡਿਆ।
ਸਬਰ ਕੀ ਵਾ,
ਜਿਹੜੀ ਇਹ ਤਾਂ ਨਹੀਂ ਆਈ ਇਹਲੇ ਕਬੋਲੇ ਚ।
ਨਾ ਨਾ,
ਹਾਲ ਤਾਂ 15-20 ਦਿਨ ਤੱਕ ਆਊਗੀ।
ਆਈ ਜਾਣਾ ਜਾਨੀ ਨਾਲੀਆਂ ਹੀ ਦੱਸ ਰਹੀਆਂ ਵੀ ਅਸੀਂ ਤਿਆਰ ਹਾਂ।
ਹਾਂ ਲਾਗੇ ਦੱਸਣ ਵਾਲੀ ਵਾਲੀ ਆ ਉਹ।
ਹੋਰ ਕੀ।
10 ਦਿਨ ਥਾਈ ਲੱਗ ਜੂਗਾ ਪਤਾ ਇਹਦਾ, ਹਨਾ।
ਪੱਕਾ।
ਉਹ ਟਾਈਮ ਵੀ ਅਗਸਤ ਚੜ ਗਿਆ ਹੁਣ,
ਆ ਦੇ।
ਚੱਲ ਊਂ ਕਿਰਪਾ ਹੈ ਪ੍ਰਧਾਨ, ਊਂ ਕਿਰਪਾ ਮਹਾਰਾਜ ਦੀ, ਬਿਮਾਰੀ ਬਮੂਰੀ ਤੋਂ ਬਚ ਗਏ।
ਸਤੰਬਰ ਅਕਤੂਬਰ ਚ ਤਾਂ ਵਢਾਈ ਪੈ ਜਾਂਦੀ ਹੈ।
ਹੁਣ ਜਿਹੜਾ ਪੰਜ ਚਾਰ ਡੱਕੇ ਹੋਊ ਤਾਂ ਨਾ ਹੋਣ ਨਾਲ ਤੇ ਹੈ।
ਹੋਰ ਕਿਆ।
ਆ ਚੂਹੇ ਨੇ ਥੋੜਾ ਜਿਹਾ ਨੁਕਸਾਨ ਕਰਤਾ ਸਾਲਾ 6-7 ਵਿਸਵੇ ਦਾ।
ਕੋਈ ਕੋਈ ਨਹੀਂ।
ਇੱਥੇ ਵੀ ਉੱਧਰ ਵੀ ਸਣੀ 10 ਕਿੱਲੇ ਮੈਂ 6-7 ਵਿਸਵੇ ਖਾ ਗਿਆ ਉਹ।
ਹੂੰ ਹੂੰ
ਖਾ ਲੈਂਦੇ ਸਾਲੇ ਨੂੰ।
ਉਹ ਵੀ ਦੇਖ ਲਿਆ ਸੀ, ਨਹੀਂ ਤਾਂ ਬੜਾਂਗਾ ਪਾਉ ਕਰਦਾ ਤਾ ਇਹ।
ਚੂਹਾ।
ਹਾਂ ਬੰਨਾ ਬੜਾਂਗਾ ਸਾਲੇ ਨੇ।
ਪਰ ਚੂਹੇ ਮੋਟੇ ਵੀ ਬਹੁਤ ਹੋ ਗਏ।
ਹੋਰ ਇਹਦੇ ਸਾਲੇ ਦੰਦ ਚੱਲਦੇ ਹੀ ਰਹਿੰਦੇ ਕੁੜੀ ਚੋਦ ਦੇ ਤੇ। ਇਹ ਕਿਆ ਖੜਦਾ ਹੈ?
ਟਿੱਕੇ ਬੈਠਦਾ ਨਹੀਂ।
ਹੈਂ, ਜਿਹੜਾ ਬਿਸਕੁਟ ਵਾਲੀ ਮਸ਼ੀਨ ਚੱਲਦੀ ਨਾ, ਬਿਸਕੁਟ ਕੱਢਦੀ ਹੈ ਬਿਜਲੀ ਵਾਲੀ, ਐ ਸਾਲੇ ਦੇ ਦੰਦ ਚੱਲਦੇ ਚੱਲਦੇ ਹੀ, ਜਾਂ ਮਰਜ਼ੀ ਦੇਖ ਲੈ।
ਟਾਹਲੀ ਥੋੜੀ ਟਾਵਰ ਪਰ ਨਾ ਗਿਰ ਜਾਵੇ ਜਾਂ ਟਾਵਰ ਚੋਂ ਕਰੰਟ ਆ ਜਾਵੇ।
ਨਾ ਨਾ, ਬਹੁਤ ਦੂਰ ਹੈ।
ਨਹੀਂ, ਉਹਨੂੰ ਮਾਲਕ ਨੂੰ ਕਹੋ, ਆ ਵੀ ਸਕਦਾ ਕਰੰਟ, 12-13 ਫੁੱਟ ਤੇ ਆ ਜਾਂਦਾ, ਤਾਰਾਂ ਦੇ ਨਾਲ ਆ ਯਾਰ।
ਆਹੋ ਸਾਲਾ।
ਜੇ ਗਿਰ ਗਈ।
ਨਾ ਨਾ, ਇੱਥੇ ਤੈਨੂੰ ਨੇੜੇ ਲੱਗਦੀ ਆ, ਪਰਾਂ ਤਾਂ ਬਹੁਤ ਫਰਕ ਆ ਉੱਥੇ ਜਾ ਕੇ।
ਆਓ ਫਿਰ ਵੀ ਮਤਲਬ ਕਿਸੇ ਕੀ ਪਤਾ ਜੇ ਗਿਰ ਜਾਵੇ।
ਸੰਗਾ ਦੇਣੀ ਐਤਕੀ, ਕਹਿ ਕੇ ਦੇਖਦੇ ਆ।
ਤਾਰਾਂ 'ਚ ਨਹੀਂ ਵੱਜਦੀ ਜੇ ਗਿਰ ਵੀ ਗਈ ਹੈ ਜਾਂ।
ਜਾਂ ਨਦੀ ਟੁੱਟੀ ਦੀ 9 ਕਿਲੋਮੀਟਰ ਤੱਕ ਖੜਕਾ ਸੁਣਿਆ ਉਹਦਾ, ਸੁਰਤਾ ਪਰਾਲੀ ਦਾ ਮੰਡ ਚ ਇੱਥੇ ਬੈਠੇ ਆ, ਉੱਥੇ ਕਹਿੰਦੇ ਬਹੁਤ ਖੜਕਾ ਸਾਨੂੰ ਉਰੇ ਸੁਣਿਆ।
ਹੈ ਤਾਂ ਸਾਲੀ ਨੇੜੇ ਹੀ ਆ ਉਹਦੇ।
ਹਾਂ।
ਹੈਨਾ?
ਕਢਵਾ ਦੂੰਗੇ ਟਾਣੇ ਆ ਦੇਖੋ।
ਹੋਰ ਕਿਆ।
ਨੇੜੇ ਹੀ ਲੱਗਦੀ ਉਰੇ ਤਾਂ, ਐਂ ਲੱਗਦੀ ਵੀ ਨਾਲੇ ਲੱਗ ਚੱਲੀ।
ਆਹ ਟਹਿਣਾ ਜ਼ਿਆਦਾ ਉਹ ਹੈ ਇਹਦਾ।
ਹੋਰ ਕਿਆ। ਹੂੰ ਹੂੰ।
ਆਹ ਜ਼ਿਆਦਾ ਨੇੜੇ ਆਇਆ ਵਾ ਇੱਧਰਲਾ, ਹੈਨਾ?
ਤੇ ਹਾਲੀ ਖਿੱਚ ਵੀ ਲੈਂਦੀ 15 ਫੁੱਟ ਪਰ ਤੇ 10 15 ਫੁੱਟ ਪਰ ਤੇ।
ਹੋਰ ਕਿਆ। ਹਾਂ, ਮੈਂ ਉਹੀ ਦੱਸਿਆ।
ਇਹ ਤਾਂ ਚੜਨਾ ਵੀ ਦੇਖ ਕੇ ਹੀ ਪੈਣਾ।
ਹਾਂ। ਚੜਨਾ ਫਿਰਨਾ ਵੀ ਦੇਖ ਕੇ ਪੈਣਾ।
ਇਹਨਾਂ ਕੋਲ ਸਪਰੇਅ ਮਾਰ ਦੇ ਇੱਕ ਤਾਂ ਉਹ ਹੱਥ ਵੀ ਗਾਹਾਂ। ਉਹ ਹੁਣ ਜਿਹੜਾ ਖਾਲ ਸੁੱਕੀ ਐ, ਉਹ ਖਾਲ ਚ ਉਹ ਗਾਹਾਂ ਕੱਖ ਇੰਨਾ ਕਹਾਂ ਮਾਰਦੇ। ਇਹਨੂੰ ਬਾਈ ਝੱਟ ਮੱਟ ਮਾਰਦੀ, ਹੋਰ ਕੁਛ ਨਹੀਂ ਮਾਰਦਾ।
ਅਰੇ ਪਿੱਛੇ ਤੇ ਕੱਟ ਹੋ ਜਾਂਦੀ ਹੈ, ਸੰਪਰਕ ਮਾਰ ਜਵੇ ਜੀ।
ਹੈ।
ਇਹ ਆਟੋ ਤਾਂ ਹੋਊਗੀ ਧਰਤੀ।
ਪਿੱਛੇ ਤੇ ਆਟੋ ਹੁੰਦੀ ਆ।
ਆਟੋ ਥੋੜੀ ਯਾਤਾ ਹੋਈ ਨਹੀਂ, ਅੱਗ ਨਿਕਲੀ ਇੰਨੀ।
ਕੱਟਦੀ ਕੱਟ ਹੋ ਜਾਂਦੀ ਪਿੱਛੇ ਤੇ।
ਫਿਰ ਕੱਟ ਹੋਈ, ਕਰੰਟ ਤੇ ਬਾਅਦ ਕੱਟ ਹੋਈ ਆ।
ਹਾਂ।
ਪਹਿਲਾਂ ਤਾਂ ਕੱਟ ਹੋਈ।
ਨਾ।
ਜੇ ਹੁਣ ਲੱਗ ਹੀ ਆਊਗਾ, ਆਊਗਾ ਹੀ ਕਰੰਟ ਕਿਤੇ।
ਹਾਂ, ਜਦ ਇਹਦੇ ਪਰ ਕੋਈ ਬੇਲ ਵੀ ਚੜ ਜਾਂਦੀ ਹੈ ਨਾ, ਨਾਲ ਚੱਲ ਜਾਂਦੀ ਤਾਰ ਦੇ, ਵੱਢ ਕੇ ਜਾਂਦੇ ਆ ਕੇ ਉਹ।
ਹਾਂ, ਵੜਦੇ ਆ ਉਹ।
ਹਾਂ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਫਲਟ ਹੈ।
ਕਹਿੰਦਾ ਸਫੈਦਾ ਕਿਹੜਾ ਜਦ ਤੱਕ ਵੀ ਕੱਟ ਹੋਈ ਨਹੀਂ ਇੰਨੀ ਛੇਤੀ।
ਨਹੀਂ, ਕੱਟ ਕੱਟ ਤਾਂ ਕੁਛ ਚੀਜ਼ ਲੱਗੇ ਤੇ ਬਾਅਦ ਹੋਣੀ ਹੈ ਮਲਕੀ ਸੀ, ਐ ਨਹੀਂ ਹੋਣਾ ਕੱਟ ਇਹਦਾ।
ਅੱਗ ਭਾਵੇਂ ਫੁੱਲ ਬੜੀ ਆ ਦੇਖ ਲਾ। ਆਹੋ, ਉਹਦਾ ਤਾਂ ਗਿਰਿਆ ਵੀ ਸਫੈਦਾ ਦਾ ਉੱਪਰ ਪੂਰਾ।
ਪਰ ਬਹੁਤ ਵੈਦਾ ਵੀ ਇਹਨਾਂ ਤੋਂ ਉੱਪਰ ਦਾ ਤਾਰ ਪਾਣੀ ਜਿਹੜਾ ਟੁੱਟ ਕੇ ਗਿਰ ਗਈ।
ਬਾਈ ਹੁਣ ਪ੍ਰਧਾਨ ਹੁੰਦੇ ਮੁੰਡੇ ਖਾਲਾ ਸਵਾਰ ਲੈਂਦੇ, ਲੇਕਿਨ ਬੁੜਿਆਂ ਨੇ ਪਰ ਬੈਠ ਕੇ ਸਾਰਾ ਸਾਫ਼ ਕਰੇ ਕਰਦੇ ਤੇ।
ਹੁਣ ਚੱਲੇ ਸਭ ਸੂਰ ਤੇ ਬਹੁਤ ਹੋ ਗਈ ਸਵਾਰ ਨਹੀਂ।
ਖਾਲ 'ਚ ਕੱਖ ਦਾ ਦੱਸ ਤੂੰ ਕਿਹੜਾ ਮੁੰਡਿਆਂ ਦੀ ਕੀ ਗੱਲ ਹੈ।
ਹੁਣ ਉਹੀ ਗੱਲ ਹੈ ਨਾ, ਜਾਂ ਸਪਰੇਹਾਂ ਨਹੀਂ ਹੈਗੀਆਂ।
ਹਾਂ ਬਸ ਫਿਰ ਇਹ ਤਾਂ ਤੁਹਾਡੇ ਜਾਂ ਤੁਹਾਡੇ ਹੱਥੀ ਕੰਮ ਦਾ ਹੁਣ ਹੋ ਗਿਆ।
ਹੁਣ ਸਪਰੇਹਾਂ ਹੋ ਗਈਆਂ। ਨਹੀਂ ਸਹੀ ਰਾਤੀ ਦੇ ਜੰਮੇ ਹੁੰਦੀ ਸੀਰੋਂ ਜੀ, ਸੀਰੋਂ ਹੁੰਦੀ ਸੀ। ਅੱਜ ਵੱਢੀ ਤਾਂ ਕੱਲ ਥੋੜੀ ਇੰਨੀ ਖੜੀ ਹੁੰਦੀ ਸੀ।
ਜ਼ੀਰੋ। ਹੋਰ ਕੀ।
ਹੈ।
ਡੀਲੇ ਵਾਂਗ ਹੁੰਦੀ ਹੋਣੀ।
ਠੀਕ ਹੈ।
ਡੀਲੇ ਤੇ ਵੀ ਥੋੜੀ ਭੈੜੀ ਆ ਉਹ ਤਾਂ, ਉਹਦਾ ਕੰਡਾ ਵੱਜਦਾ ਸਰੀ ਦਾ।
ਕੱਲ ਵੱਜ ਹਾਂ, ਉਹ ਵੱਜਦੀ ਵੀ ਤੀ ਜਾਂ ਵੱਢਦੇ ਤੇ ਬੈਠੇ ਨੇ।
ਹਾਂ, ਕੀੜੀਆਂ ਇੰਨੀਆਂ, ਤੂੰ ਕੀੜੀਆਂ ਤਾਂ ਬੇ ਆਤੂ ਤੇ ਹੁੰਦੀਆਂ ਸੀ।
ਚਲੋ ਠੀਕ ਆ ਜੀ। ਖੱਬਲ ਜਿਹਾ ਕੱਢੀ ਇਹਦੇ ਚੋਂ ਹੁਣ।
ਆਹੀ ਆ ਕੋਈ ਦੂਜਾ ਯਾਰ।
ਹਾਂ, ਕੋਈ ਕੋਈ ਬੁੱਝਾ ਪਰ ਕੱਢਣਾ ਪੈਣਾ ਨਹੀਂ।
ਘੁੰਮ ਜੂਗਾ ਜੀ ਮੋਟਾ ਮੋਟਾ।
ਇਹਦਾ ਇਹਦੀ ਕਿਹੜਾ ਉਂਗਲੀ ਵਾਲੀ ਪੱਕ ਗਈ ਹੋਰ।
ਹੂੰ।
ਨਹੀਂ, ਇਹ ਅਸੀਂ ਤਾਂ ਤੁਹਾਨੂੰ ਕੱਢ ਦਿੰਦੇ ਦੇ 5 ਕਿੱਲੇ।
ਬੈਂਡਡ ਲਾ ਲਾ ਉਹਨੇ, ਸ਼ਾਮ ਨੂੰ ਤੇਰਾ ਸਾਰਾ ਕੁਝ ਕੱਢ ਲੈਣਾ ਅੰਦਰ ਤੇ ਬੈਂਡਡ ਜੀ।
ਕਿਹਨੇ
ਲਾਉਂਦਾ ਹੁਣ ਦੇਖਦਾ ਕਰਦਾ।
ਕਿਹਾ ਇਹਨੂੰ? ਮੈਂ ਕੱਲ ਦਾ ਕਹਿੰਦਾ ਬੈਂਡਡ ਨੂੰ ਕਿਹਾ ਯਾਰ, ਗਠਾ ਲਾਵੇ ਭੁੰਨ ਕੇ, ਤੇਲ ਮਾ ਕਾੜ ਕੇ ਲਾ ਦੇਵੇ, ਸਾਫ ਹੋ ਗਿਆ ਸਾਲਾ।
ਹਾਂ, ਜਦੇ ਲੈ।
ਦੇਸੀ ਦਵਾਏ ਗੋਲੀਆਂ ਖਾਈ ਜਾਂਦਾ। ਮੈਂ ਕਿਹਾ ਤੂੰ ਗੜਾ ਲਾ, ਉਹ ਕੋਈ ਨਾ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ। ਮਿਲੋ ਜੱਗੇ ਨੂੰ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਚੱਲੇ ਆ ਬਾਈ ਟਰਾਲੇ ਵਾਲਿਆਂ ਕੋਲ ਆਪਾਂ, ਮੁੰਡੇ ਐਗਰੋ ਵਾਲਿਆਂ ਦੇ ਸਹੌਲੀ, ਤੇ ਪ੍ਰਧਾਨ ਆਉਂਦਾ ਇੱਧਰ, ਪ੍ਰਧਾਨ ਦੀ ਵੇਟ ਕਰ ਰਹੇ ਆ। ਅੱਜ ਤਿੰਨੇ ਰਹਿ ਗਏ ਆਪਾਂ ਜਾਣੇ ਵਾਲੇ।
ਤੈਨੂੰ।
ਹਾਂ, ਕਾਲੇ ਨੂੰ ਵੀ ਫੋਨ ਕਰ ਲਿਆ, ਜਗਦੀਪ ਨੂੰ ਵੀ ਕਰ ਲਿਆ।
ਅੱਛਾ।
ਗੱਗਾ ਤਾਂ ਕੱਲ ਦਾ ਥੱਕਿਆ ਪਿਆ ਮੈਚ ਨੂੰ, ਮੈਂ ਕਾਹਨੂੰ ਤੰਗ ਕਰਨਾ, 3 ਦਿਨ ਹੋ ਗਏ ਉੱਥੇ ਹੀ ਆ ਉਹ।
ਅਸੀਂ ਵੀ ਉੱਥੇ ਹੀ ਤੇ ਦੋ ਤਿੰਨ ਦਿਨ ਉੱਥੇ ਹੀ ਤੇ।
ਹਾਂ, ਮੈਂ ਉਹਨੂੰ ਕਾਹਨੂੰ ਛੇੜਨਾ। ਤੇ ਲਵਪ੍ਰੀਤ ਨੂੰ ਵੀ ਕਰ ਲਿਆ।
ਅੱਛਾ।
ਮੈਂ ਕਿਹਾ ਫਿਰ ਹੁਣ ਆਪਾਂ ਹੀ ਚੱਲਦੇ ਆ। ਫਿਰ ਤੈਨੂੰ ਫਿਰ ਸਹਿਜੋ ਨੂੰ ਕੱਲ, ਸਹਿਜੋ ਕਹਿੰਦਾ ਮੈਂ ਮੋਰਿੰਡੇ ਆ।
ਹਾਂ, ਮੈਂ ਵੀ ਪਹਿਲਾਂ ਅੱਜ 10ਵੀਂ ਦੀ ਮੱਥਾ ਟੇਕ ਕੇ ਆਇਆ ਸੂਰਖੀਆਂ, ਫਿਰ ਉੱਥੇ ਤੇ ਆਏ ਹਾਂ।
ਅੱਛਾ, ਠੀਕ ਹੈ।
ਆਹੋ, ਆ ਗਿਆ ਜੀ ਉੱਧਰ।
ਮੈਂ ਚੱਲਦੇ 1 ਵੱਜ ਗਿਆ ਜਾਣੀ ਕਿ ਉਰੇ।
ਅਸੀਂ ਮੰਡ 'ਚ ਗਏ ਤੇ ਸਵੇਰੇ ਘੁੰਮਣ, ਉਹ ਲਾਈਟਾਂ ਮੰਗਾਉਂਦੇ ਆ, ਉਹ ਲਾਈਟਾਂ ਭੇਜੀ ਜਾਂਦੀਆਂ ਅੰਕਲ ਨੇ, ਭੂੜਿਆਂ ਵਾਲਾ ਆਇਆ ਤਾਂ ਜਿਹੜਾ ਅਮਰੀਕਾ ਵਾਲਾ।
ਹਾਂ ਹਾਂ ਹਾਂ
ਉਹ ਮੈਂ ਕਿਹਾ ਚੱਲ ਹੁਣ ਦੇ ਆਈਏ ਉਹਨਾਂ ਨੂੰ, ਹੁਣੀ ਫਿੱਟ ਹੋਣੀਆਂ ਇਹ।
ਉਹ ਤਾਂ ਹੈ। ਫਿਰ ਰੰਗ ਰੁੰਗ ਹੋ ਜਾਂਦਾ, ਫਿਰ ਉਤਰੀ ਜਾਂਦਾ ਫਿਰ ਪੱਤੀ ਜਿਹੜੀ ਲੱਗਣੀ ਆ ਹੁਣ ਨਾਲ ਦੀ ਨਾਲ।
ਆਹ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਮੈਂ ਗੇੜਾ ਮਾਰਿਆ ਆਈਏ, ਬਣਦਾ ਵੀ ਆ।
ਨਾ ਨਾ, ਠੀਕ ਆ। ਹੋਰ ਕੀ ਆ।
ਉਹ ਲਾਈਟਾਂ ਦੀਆਂ ਇੱਕ ਜ਼ਰੂਰੀ ਦੀਆਂ, ਹਲੇ ਤਾਂ 10 ਤਰੀਕ ਤੱਕ, ਆਪਾਂ ਨੂੰ 20 ਤਰੀਕ ਤੱਕ ਦੋ ਤਿੰਨ ਚੱਕਰ ਲਾਉਣੇ ਪੈਣੇ ਆ।
ਚਲੋ ਠੀਕ ਹੋ।
ਹੁਣ ਤੇਰਾ ਰੰਗ ਰਹਿੰਦਾ ਹਲੇ, ਉਹ ਕਹਿੰਦਾ ਮਾੜਾ ਦੇਖ ਇੱਕ ਵਾਰ ਨਿਗਾਹ ਚ ਕੱਢ ਜਾ ਹੋਰ।
ਠੀਕ ਠੀਕ ਆ।
ਮਹਾਂ ਵੀ ਚੱਲ ਦੇਖਦੇ ਆ, ਕਰਦੇ ਆ ਪ੍ਰੋਜੈਕਟ ਜਿਹੜਾ ਹੋਇਆ ਹੁਣ।
ਨਾ ਉਹ ਮਿਲਣਾ ਕਦਾ, ਕਿੰਨੀ ਤਰੀਕ ਦਿੱਤੀ ਇਹ?
ਹੋਰ ਕੀ ਆ।
ਟਰਾਲਾ ਮਿਲਣਾ ਆਪਾਂ ਨੂੰ ਉਹ 20 ਤਰੀਕ ਨੂੰ ਮੇਲਾ ਕਹਿੰਦਾ, ਉਹ ਮੇਲੇ 'ਚ ਕਹਿੰਦਾ, ਹਾਂ ਮੇਲੇ 'ਚ ਲਾ ਕੇ ਕਹਿੰਦਾ ਉਹ ਤੇ ਬਾਅਦ ਆਉਂਗਾ, ਬਾਕੀ ਪਤਾ ਵੀ ਨਹੀਂ ਹਲੇ ਪੱਕਾ।
ਹੂੰ, ਵੀ ਮੇਲਾ ਦਿਖਾਉਣਾ ਉਹਨੂੰ। ਅੱਛਾ,
ਆਪਾਂ ਨੇ ਲਿਆਉਣਾ 24 ਤਰੀਕ ਨੂੰ ਉਹ।
ਅੱਛਾ।
ਹਾਂ, ਉਹਦਾ ਢਿੱਲੋਂ ਦਾ ਜਨਮ ਦਿਨ ਉਦਣ, ਚੱਕਣ ਵਾਲੇ ਦਾ, ਭੂਆ ਦੇ ਮੁੰਡੇ ਦਾ।
ਠੀਕ ਠੀਕ ਠੀਕ।
ਉਹ ਕਹਿੰਦਾ ਉਦਣ ਲਿਆਇਓ, ਮੈਂ ਚੱਲ ਉਦਣ ਲਿਆਉਂਗਾ ਕੋਈ ਨੀ।
ਠੀਕ ਆ।
ਉਹ ਵੀ ਢਿੱਲੋਂ ਹੀ ਆ।
ਉਹ ਢਿੱਲੋਂ ਆ, ਹਰਜੀਤ ਨਹੀਂ।
ਅੱਛਾ ਅੱਛਾ,
ਢਿੱਲੋਂ ਆ। ਚਲੋ ਦੇਖਦੇ ਬਾਈ ਜਾ ਕੇ, ਬਸ ਕਰਦੇ ਆ ਜਿੱਦਾਂ ਹੋਇਆ, ਦਿਖਾਉਂਦੇ ਤੁਹਾਨੂੰ ਵੀ।
ਆਹੋ, ਕੀ ਆ।
ਲੋ ਬਈ ਪਹੁੰਚ ਗਏ। ਹਾਂਜੀ,
ਅੱਜ ਵੀ ਤਾਂ ਟਰਾਲਾ ਦੇਖਣ ਆਏ ਭਾਈ।
ਪਹੁੰਚ ਗਏ।
ਹਾਂ, ਪਹੁੰਚ ਗਏ ਅੱਗੇ।
ਲੱਗ ਗਿਆ ਬਾਈ, 1.5 ਘੰਟਾ ਲੱਗ ਜਾਂਦਾ ਪਿੰਡ ਤੇ ਆਉਣੇ ਨੂੰ।
ਲੱਗ ਜਾਂਦਾ 1.5 ਪੌਣੇ 2 ਘੰਟੇ ਲੱਗ ਜਾਂਦੇ।
ਹਾਂ, ਖੰਨੇ ਨੂੰ ਹੋ ਕੇ ਆਉਣਾ ਪੈਂਦਾ, ਟ੍ਰੈਫਿਕ ਪੂਰੀ ਆ।
ਹਾਂ, ਆਏ ਵੀ ਆਪਾਂ।
ਇੱਕ ਰੋਡ ਵੀ ਪ੍ਰਧਾਨ ਜੀ ਸਿੰਗਲ ਆ ਪਿੰਡ ਦੇ ਲੈ ਕੇ ਇੱਧਰ ਰੋਡ ਸਿੰਗਲ ਆਪਾਂ ਨੂੰ ਸਾਰਾ
ਹਾਂ ਹਾਂ, ਸਿੰਗਲ ਆ, ਟ੍ਰੈਫਿਕ ਜ਼ਿਆਦਾ।
ਟ੍ਰੈਫਿਕ ਜ਼ਿਆਦਾ ਹੀ। ਲੋ ਵੀ ਦਿਖਾਉਣੇ ਤੁਹਾਨੂੰ ਟਰਾਲਾ ਹੁਣ ਕਿਆ ਕੁਛ ਕਰਤਾ। ਬਾਕੀ ਹਿੱਸੇ ਦਾ ਕੰਮ ਰਹਿੰਦਾ ਹੁਣ, ਕਹਿੰਦੇ ਹਿੱਸਾ ਆਉਣਾ ਏ, ਉੱਪਰ ਤੱਕ ਤਿਆਰ ਆ, ਤਿਆਰ ਆ।
ਹਾਂ, ਨੀਚੇ ਦਾ ਕੰਮ ਬਾਕੀ ਤਿਆਰੇ ਆ।
ਲੋ ਵੀ ਟਰਾਲੇ ਟਰਾਲੇ। ਹੋਰ ਬਈ ਕਟਰ ਵੀ ਖੜਾ ਇੱਧਰ, ਮਸ਼ੀਨ ਵਾਲਾ ਕਟਰ ਵੀ ਖੜਾ।
ਹੈ
ਹਰਸ਼ ਵੀ ਲੰਘ ਗਿਆ ਅੰਦਰ। ਕਾਲਾ ਹਰਸ਼ ਵੀ ਕਾਲਾ ਟਰਾਲਾ ਦੇਖਣੇ ਨੂੰ।
ਬਹੁਤ ਬਹੁਤ
ਲੋ ਬਈ ਕੌਣੇ ਦੇਖਦੇ ਕਿੱਥੇ ਖੜਾ ਮਾਲ ਫਾਰਮ, ਮਾਲ ਫਾਰਮ ਦੇ ਕਿੱਥੇ ਖੜਾ।
ਹੈ ਲੱਗਣਾ ਪੈਣਾ। ਉਹ ਲੱਗਦਾ ਮੈਨੂੰ ਤਾਂ ਬੜਾ।
ਉਹ ਪਰਾਂ
ਹਾਂ
ਆ ਹੈ ਮਾਲ ਫਾਰਮ, ਆ ਖੜਾ ਬਾਈ।
ਹਾਂ
ਚੱਲਦੀ ਤਿਆਰੀ, ਨਾਮ ਲਿਖਤਾ ਉਹਦੇ ਨਾਮ ਦੀ ਤਿਆਰੀ ਚੱਲਦੀ। ਗੁਰਿੰਦਰ ਉਹਦੇ ਨਾਮ ਲਿਖਣ ਲੱਗੇ ਹੋਏ ਬੈੱਡ ਪਰ।
ਅੱਛਾ ਅੱਛਾ ਅੱਛਾ, ਵਾਹ।
ਹਾਂ ਹਾਂ,
ਠੀਕ ਆ ਜੱਗੇ, ਵਧੀਆ।
ਨਾਮ ਦੀ ਤਿਆਰੀ ਚੱਲਦੀ। ਟਰੈਕਟਰ ਲਾਤਾ। ਟਰਾਲੀ ਦੇ ਨਾਲ ਟਰੈਕਟਰ ਵੀ ਦੇ ਦਿੱਤਾ ਕਿ ਨਹੀਂ?
ਹੋਰ ਕਿਆ।
ਗਿਣਤੀ ਲੱਗ ਗਈ। ਕਿੱਧਰ ਲੰਘ ਗਿਆ ਆਪ?
ਹੈਗੀ ਆ ਗੱਲਬਾਤ।
ਨਹੀਂ, ਹਾਂ, ਚਾਰ ਪੈਪਾਂ, ਪੰਜ ਉੱਪਰ। ਇੱਕ, ਦੋ, ਤਿੰਨ, ਚਾਰ ਪੈਪਾਂ, ਪੰਜ।
ਉੱਦਾਂ ਦੇ ਯਾਰ।
ਹਾਂ।
ਲੋਹਾ ਦੇਖ ਲੈ ਕਿਹੋ ਜਿਹਾ ਲੱਗਿਆ ਹੋਇਆ ਪ੍ਰਧਾਨ ਜੀ।
ਪੰਜ ਪੈਪਾਂ ਲੱਗ ਗਈਆਂ।
ਹਾਂ ਹਾਂ ਹਾਂ, ਹੈ ਗੱਲਬਾਤ।
ਪੈਪਾਂ ਦੇਖ ਮੈਂ ਬੈੱਡ ਨੂੰ ਉੱਪਰ ਪੰਜ ਪੈਪਾਂ।
ਉਹ ਗੁਰਿੰਦਰ ਦਾ ਨਾਮ ਲਿਖਦਾ ਇਹ।
ਹਾਂ, ਉਹ ਦੇਖ ਨਾਮ ਦੀ ਚੱਲ ਆ।
ਨਾਮ ਲਿਖਣ ਹੀ ਲੱਗਣਾ ਹੁਣ। ਇਹਨਾਂ ਨੇ ਮਸ਼ੀਨ ਲਾਈ ਆ ਹੁਣ। ਅੱਛਾ। ਹਾਂ, ਜਿਹੜੀ ਪਹਿਲਾਂ ਪਲਾਜ਼ਮਾ 'ਚ ਕਟਿੰਗ ਹੁੰਦੀ ਸੀ, ਹੁਣ ਲੇਜ਼ਰ 'ਚ ਕਟਿੰਗ ਹੁੰਦੀ ਆ ਜਿਹੜੀ ਹੁਣ ਹੁੰਦੀ ਆ।
ਅੱਛਾ।
ਹਾਂ, ਇਹਦੀ ਸਫਾਈ ਬਹੁਤ ਆ।
ਹਾਂ,
ਆਹ ਕੱਟ ਹੋਣੀ ਆ ਇੱਧਰ ਆ, ਲੇਜ਼ਰ ਕਟਿੰਗ ਨਾਲ ਕੱਟ ਹੋਣੀ ਹੁੰਦੀ ਆ। ਮਾਲਾ ਇਹ ਉਹਦੇ ਪਰ ਲੱਗਣਾ ਉੱਤੇ ਪਰ ਮੂਹਰੇ
MG group ਤੋਂ ਮਾਲ ਮਾਲਾ ਜਾਂ ਮਹਾਲ ਕਿਆ ਲਿਖਿਆ?
ਉੱਤੇ ਪਰ ਲੱਗਣਾ ਮੂਹਰੇ। ਠੀਕ ਠੀਕ ਠੀਕ। ਮਾਲਾ ਮਾਲਾ
ਮਾਲਾ ਲਿਖੋ ਯਾਰ। ਇਹ ਮੁਰੇ ਹੁੱਕ ਪਰ ਲੱਗਣਾ ਇਹ ਹੁੱਕ ਪਰ, ਹੁੱਕ ਪਰ।
ਹੈ ਉੱਤੇ ਪਰ ਲੱਗਣਾ। ਹਾਂ, ਉਹ ਠੀਕ ਹੈ। ਇੱਧਰਲੀ ਸਾਈਡ ਆਪਾਂ ਨੇ ਉਹ ਲਵਾਇਆ ਪਿਆ ਇਹਨੂੰ, ਟੌਰ ਵਾਲਾ ਹੀ ਆ। ਟੂਲ ਨਹੀਂ, ਟੂਲ ਇੱਕ ਸਾਈਡ ਲਵਾਇਆ ਵਾ 4 ਫੁੱਟ ਦਾ ਬਸ।
ਅੱਛਾ।
ਆ ਜਾ ਦਿਖਾ ਤੈਨੂੰ। ਟੌਰ ਵਾਲਾ ਆ ਜਗੇ ਟੌਰ ਵਾਲਾ ਬਸ, ਟੌਰ ਵਾਸਤੇ ਆਹੀ ਲਵਾਇਆ ਇੱਧਰਲੀ ਸਾਈਡ।
ਹੈ। ਅੱਛਾ,
ਟੂਲ ਨਹੀਂ ਲਵਾਇਆ, ਟੂਲ ਇੱਕ ਸਾਈਡ ਲਵਾਇਆ ਉਧਰ
ਦੂਆ ਪਾਣੀ ਵਾਲੀ, ਪਾਣੀ ਵਾਲੀ ਵੀ ਉਹ ਤਾਂ ਲੱਗੂਗੀ।
ਲੱਗੂਗੀ। ਉਹ ਮੂਹਰੇ ਸਲਾਂਸਰ ਲੱਗਣੇ ਹਲੇ ਤਾਂ ਉਰੇ, ਹਲੇ ਦਾ ਕੰਮ ਰਹਿੰਦਾ ਏ।
ਅੱਛਾ, ਠੀਕ ਆ, ਠੀਕ ਆ।
ਤਾਂ ਗੁਰਿੰਦਰ ਦਾ ਨਾਂ ਲਿਖੂਗਾ ਆਇਆ ਉਧਰ ਨੂੰ ਘੁੰਮਿਆ।
ਲੈ ਵੀ ਗੁਰਿੰਦਰ ਦੇਖ ਲਾ, ਤੇਰਾ ਨਾਂ ਲਿਖ ਹੋ ਗਿਆ
ਹਾਂ, ਗੁਰਿੰਦਰ
ਤੇ ਬਾਪੂ ਦਾ ਰਹਿ ਗਿਆ, ਹੁਣ ਤੇਰਾ ਲਿਖ ਹੋਣ ਲੱਗ ਗਿਆ।
ਹਾਂ,
Malkeet Bai ਬਾਅਦ ਚ ਲਿਖਾਊਂਗਾ ਗਾ।
Malkeet Bai ਬਾਅਦ ਚ।
ਉਹ ਰੰਗ ਵਾਲਾ ਲੱਗੂਗਾ ਮੈਨੂੰ ਲੱਗਾ ਪਿੱਛੇ, ਪੇਂਟ ਨਾਲ ਲੱਗੂਗਾ।
ਹਾਂ,
ਲੋ ਵੀ।
ਗੰਨੇ ਵਾਲੇ ਹੈਵੀ ਚ ਲਵਾਏ ਆ ਪੂਰੇ ਤੇ ਪੱਕੀ ਦੇ ਕਹੂੰਗੀ ਆ, ਫੁੱਲ ਹੈਵੀ ਲਵਾਏ ਹੋਏ ਆ।
ਪਤਾ ਹੈ।
ਹੈਂ,
ਪੂਰੇ ਪੂਰੇ
ਹਾਂ, ਪ੍ਰਵਾਨ ਦੇ
ਤਿੰਨ ਰਸਤੇ ਪਾਉਂਗੇ ਹੈ ਹੁੱਕ ਦੇ। ਹਾਂ ਹਾਂ,
ਹੁਣ ਤਾਂ ਲੰਬਾ ਹੀ ਕਾਟਾਂ ਦਾ ਹੁੰਦਾ ਨਾ, ਸਾਰੇ ਕਟਿੰਗ ਹੁੰਦੀ ਆ।
ਲੰਬਾ ਵਾ ਉਹਦਾ ਬਾਈ। ਦੇਖ ਲਓ ਬਾਈ।
ਹਰਜੀਤ ਨਾਲ।
ਅੱਛਾ, ਉਹ ਨਾਲ।
ਢਿੱਲੋਂ ਨਾਲ।
ਢਿੱਲੋਂ ਬਾਈ।
ਢਿੱਲੋਂ ਫਾਰਮ।
ਇਹ ਚੱਕਲਾਂ ਜਾਣਾ ਪਿੰਡ। ਨਠੇੜੀ ਕੋਲ ਚੱਕਲਾਂ। ਇਹ ਵੀ ਤਿਆਰ ਆ ਪੂਰਾ।
ਰਜਾਈ ਵੀ ਪਈ ਆ ਉਹਦੇ।
ਆ ਵੀ ਰਹਿੰਦਾ ਕੰਮ ਹਲੇ। ਆ ਰਹਿੰਦੇ ਲੱਗਣੇ ਨੂੰ।
ਗਲਾਸਾਂ ਫਰੂਟ ਨੂੰ ਲੈਣੇ ਟੂਲ ਲੱਗਣਾ ਇਹਨੂੰ।
ਅੱਛਾ, ਇੱਧਰ ਲੱਗ ਗਿਆ ਟੂਲ।
ਉਹ ਟੂਲ ਰਹਿੰਦਾ ਵਾਲੇ ਲਵਾਤਾ।
ਮੰਜੀ ਵੀ ਲੱਗੂਗੀ ਮੰਜੀ।
ਮੰਜੀ ਲੱਗਣੀ ਆ, ਥੱਲੇ ਵਾਲੀਆਂ ਮੰਜੀਆਂ ਦੋਹਾਂ ਨੂੰ ਸੇਮ ਆ।
ਮੰਜੀ ਲੱਗਣੀ। ਦੋਹਾਂ ਨੂੰ ਲਾਉਣੀ ਕਿ ਇੱਕ ਨੂੰ? ਅੱਛਾ, ਦੋਹਾਂ ਨੂੰ।
ਆਹ ਲਗਾਉਣਾ ਤਾਂ
ਤੇ ਆ ਬਾਪੂ ਦਾ ਨਾਮ
ਪੂਰੇ ਲੱਗਣਾ ਏ। ਠੀਕ ਆ।
ਠੀਕ ਆ।
ਆਹ ਮੂਹਰੇ ਲੱਗੂਗਾ।
ਅੱਛਾ, ਮੂਹਰੇ ਫਰੰਟ ਪਰ ਬੈੱਡ ਪਰ ਲੱਗੂਗਾ।
ਹੌਲਦਾਰ ਜੱਗਰ ਸਿੰਘ। ਹਾਂ।
ਵਧੀਆ।
ਸਾਰੇ ਕਰ ਦੇਣੇ ਇਕੱਠੇ ਟਰਾਲੇ ਪਰ।
ਹਾਂ, ਸਾਰੇ ਪੋਤੇ ਦੇ ਲੈ ਕੇ ਪੜੋਤਿਆਂ ਤੱਕ।
ਆਹ ਆ ਇਹਦੀਆਂ ਫਰੇਮਾਂ ਜੱਗੇ ਅੰਦਰ ਜਾਲੀ ਵਾਲੀਆਂ ਜਿਹੜੀਆਂ ਲੈਣੀਆਂ ਲਵਾਉਣੀਆਂ।
ਅੱਛਾ।
ਜੇ ਕੱਲ ਨੂੰ ਆਪਾਂ ਨੇ ਜਾਣਾ ਕਿਤੇ, ਜਾਲੀ ਖੋਲਣੀ, ਕੱਲੀ ਜਾਲੀ ਖੁੱਲੂਗੀ ਫਰੇਮਾਂ ਨਾਲ ਐਵੇਂ ਨਟ ਬੋਲਟ।
ਅੱਛਾ।
ਹਾਂ, ਵੀ ਸਾਰਾ ਬੈੱਡ ਖੋਲਣੇ ਦੀ ਲੋੜ ਨਹੀਂ ਹੈਗੀ।
ਉਹਦੇ ਅੱਛਾ, ਸਾਰੇ ਨੇ ਲੋੜ।
ਜਿਵੇਂ ਆਪਾਂ ਕਹਿੰਦੇ ਬੈੱਡ ਜਾਲੀ ਕੱਲੀ ਖੋਲੂਗੇ, ਦੂਏ ਲੋਟ ਨਟ ਬੋਲਟ ਵਾਲੀ ਨਹੀਂ ਹੈਗੀ, ਇਹ ਦੂਏ ਲੋਟ ਫਰੇਮ ਬਣਾ ਕੇ ਲਵਾਈ ਆ।
ਅੱਛਾ।
ਇਹਦੀ ਵੀ ਫਰੇਮ ਤੇ ਇਹਦੀ ਵੀ ਫਰੇਮ ਤੇ। ਫਿਰ ਇਹਦੀ ਬੈੱਡ ਵੀ ਦੇਖ ਲੈ, ਦੇਖ ਲੈਣਾ ਕਿੰਨੀ ਕਟਿੰਗ ਹੋਈ ਆ ਸਾਰੀ ਇਹਦੀ।
ਠੀਕ ਆ ਬਾਈ।
ਆਹ ਲਹਿਦਾ ਖੁੱਲਣਾ ਹੀ ਆ, ਲਹਿਦਾ ਦੋਹਾਂ ਪਾਸਾਂ ਨੂੰ ਲੈਦੀ ਲੈਦੀ ਬੈੱਡ ਖੁੱਲੂਗੀ।
ਠੀਕ ਆ।
ਰਿਆਇਟ ਦਾ ਬਹੁਤ ਤਕੜਾ ਲੱਗਿਆ ਹੋਇਆ ਲੋਹਾ ਦਾ ਹੈਵੀ ਚ ਕਿਹਾ ਮੈਂ ਇਹਨੂੰ ਕਰ ਦਿਓ ਗੰਨੇ ਗੁੰਨੇ ਵਾਲੇ ਕੰਮ ਨੂੰ।
ਦੋ ਜਗ੍ਹਾ ਤੇ ਖੁੱਲੂਗਾ ਨਾ।
ਲੋਹਾ ਚਮਕ ਲੈਣ ਮਾਰੋ ਮਾਰ।
ਆਹ ਵੀ ਦੇਖ ਲਓ ਬਾਈ। ਇਕੱਠੇ ਹੀ ਜਾਉਂਗੇ ਬਾਈ ਦੋਏ ਟਰਾਲੇ, ਇਕੱਠੇ ਹੀ ਜਾਉਂਗੇ।
ਹੈਗੇ 20 ਟਰਾਲੇ ਭਰੇ ਵੇ।
ਹੋਣਗੇ 20 ਕੁ, ਹਾਂ, 15 20 ਦੇ ਨੇੜੇ। ਤੇ 18 ਫੁੱਟੀ ਆ ਬਾਈ। ਆ ਲੋਗੋ ਲੱਗ ਗਿਆ ਹੈ ਪ੍ਰਧਾਨ ਜੀ, ਲੋਗੋ ਲੱਗ ਗਿਆ।
ਲੱਗ ਗਿਆ।
ਹਾਂ, ਹਿਰਨ ਵਾਲਾ ਪ੍ਰਧਾਨ ਜੀ ਵੀ ਹਿਰਨ ਵਾਲੇ ਆ ਹੁਣ। ਪ੍ਰਧਾਨ ਵੀ ਹਿਰਨ ਵਾਲਾ ਹੋ ਗਿਆ।
ਹਾਂ, ਇਹਨਾਂ ਨਾਲੇ ਹੋ ਗਿਆ।
ਹਾਂ।
ਇਹ ਤਾਂ ਰੱਖ ਲਿਆ।
ਹਾਈ ਹਾਂ, ਇੱਧਰ ਮਹਿੰਦਰਾ ਲਾਤਾ ਹੈ। ਆ ਮਹਿੰਦਰਾ ਲੋਗੋ।
ਅੱਛਾ।
ਹਾਂ।
ਆਹਾ।
ਆ ਮਹਿੰਦਰਾ ਦਾ ਹੈ। ਇਹ ਹੈਗੀ ਆ ਬਾਈ, ਆ ਦੇਖ।
68ਵੀਂ ਟਰਾਲੀ ਇਹ ਆਣ ਤਾਂ 69 ਉਹ ਹੋ ਜਾਣੀ।
ਅੱਛਾ।
68 ਟਰਾਲੀਆਂ ਹੋ ਗਈਆਂ ਇਹਨਾਂ ਦੀਆਂ।
ਅੱਛਾ, 68।
68ਵੀਂ ਧਰੀ ਹੋਈ ਆ, ਮਤਲਬ 68ਵੀਂ ਆ।
ਦੇਖੀ ਅੱਗੇ।
ਕੋਈ ਨਹੀਂ, ਕੋਈ ਇੱਕ ਸਾਲ ਹੋਇਆ ਮੈਨੂੰ ਲੱਗਦਾ ਹਲੇ ਕੰਮ ਸ਼ੁਰੂ ਕਰਿਆ ਨੂੰ ਟਰਾਲਿਆਂ ਨੂੰ ਵੀ ਹਲੇ ਨਾ। ਸਾਲ ਕੁ ਹੋ ਗਿਆ ਨਾ ਪ੍ਰਧਾਨ?
ਹਾਂ।
ਗਿਣਤੀ ਮਾਰਦਾ ਪ੍ਰਧਾਨ ਵੀ ਕਿੰਨੇ ਕੁ ਟਰਾਲੇ ਧਰੇ ਹੋਏ ਆ। ਇੱਧਰ ਵੀ ਧਰਤੇ, ਅੱਗੇ ਤਾਂ ਇੱਥੇ ਇੱਥੇ ਹੀ ਹੁੰਦੇ ਤੇ ਕੰਮ ਜ਼ਿਆਦਾ ਆ ਗਿਆ।
ਜਗ੍ਹਾ ਖੁੱਲਾ ਬਹੁਤ ਆ।
ਹਾਂ ਜੀ ਹਾਂ, ਇਹ ਤਾਂ ਹੈ।
ਹੁਣ ਤੇ ਤਿੰਨ ਟਰਾਲੀਆਂ ਧਰ ਲਾ ਉਧਰ ਗੱਬੇ ਸਾਈਡ ਪਰ।
ਅੱਗੇ ਜਾ ਆਪਾਂ ਆਏ ਤੇ ਉਹ ਪਰਾਂ ਹੀ ਪਰਾਂ ਧਰੀਆਂ ਨੇ, ਇੱਧਰ ਨਹੀਂ ਤੀਆਂ।
ਹਾਂ, ਪਰੇ ਹੀ ਪਰਾਂ ਦੀਆਂ, ਇੱਧਰ ਨਹੀਂ ਦੀਆਂ।
ਇੱਧਰ ਨਹੀਂ ਤੀਆਂ। ਹੁਣ ਕੰਮ ਜਿਹਾ ਵਧਾਉਣਾ ਪੈਣਾ ਇਹਨਾਂ ਨੂੰ।
ਹਾਂ, ਜਗ੍ਹਾ ਮੈਂ ਕਹਿੰਦਾ 8 ਫੁੱਟ ਚੌੜੀ ਹੋਣੀ ਆ। ਆਹ
8 ਫੁੱਟ ਦੇਖ ਹੋਊਗੀ ਲਿਖੀ 7 3 ਉਹੀ ਲੱਗਦੀ ਆ ਮੂਹਰੇ ਪੈਪਾ ਪੂਪਾ ਹੀ ਨਹੀਂ ਲੱਗਿਆ, ਸਾਫ ਆ ਪਲੇਨ ਹਲੇ ਤਾਂ ਲੱਗਦਾ। ਇੱਥੇ ਸ਼ੁਰੂਆਤ ਹੋਣ ਲੱਗ ਗਈ ਹੁਣ ਇੱਧਰ ਨੂੰ।
103 ਹੋ ਗਈ।
ਹੈ 103 ਉਰੇ।
ਬਾਕੀ ਹਲੇ ਰਹਿਣੀ ਆ। ਆਹ
ਰਹਿਣੀਆਂ ਵੀ ਆ।
ਆਹ ਟਰਾਲਾ ਮੈਂ ਕਹਿੰਦਾ 32 ਫੁੱਟ ਹੋਣਾ।
ਇਹ ਡਬਲ ਈਸੀ ਵਾਲਾ ਲੱਗਦਾ ਮੈਨੂੰ। ਕਿੰਨਾ ਜੀ? 24। 138। ਇਹ ਹੋਰ ਕੁਝ ਨਾ ਹੋਵੇ ਪ੍ਰਧਾਨ ਇਹਨਾਂ ਦਾ,
ਹਾਂ ਹਾਂ,
ਹੋਰ ਕੁਝ ਨਾ ਹੋਵੇ ਫੇਰ 138 ਜ਼ਿਆਦਾ ਨਹੀਂ ਹੋ ਗਈਆਂ? ਬਾਈਆਂ ਦੇ ਪੁੱਛ ਲੈਣੇ।
ਹੋ ਸਕਦਾ।
ਇਹ 24 ਆ, ਡਬਲ ਧੁਰੇ ਵਾਲੀ ਆ ਨਾ ਇਹ?
ਹਾਂ,
ਡਬਲ ਧੁਰੇ ਵਾਲੀ ਆ ਵੀ ਇੰਨੀ ਉਹ ਆ ਲੱਗਦੀ ਮੈਨੂੰ।
ਇਹ ਟਰਾਲੀਆਂ ਦੀ ਉਹ
ਆ ਡਬਲ ਧੁਰੇ ਵਾਲੀਆਂ ਇਹ।
ਕਿੱਥੇ ਆ ਪਤਾ ਲੱਗਦਾ।
ਉਹ 22 ਫੁੱਟੀ ਆ, ਆ 24 ਆ। ਟਰਾਲੀ ਆ ਇਹ ਪ੍ਰਧਾਨ ਕਿ ਟਰਾਲਾ ਹੈ?
ਇਹਦਾ ਟਰਾਲਾ।
ਲਾ ਇਹ ਤਾਂ ਹੈ। ਉਹ ਲੱਗੇ ਹੋਏ ਮੁੰਡੇ ਠੇਕੇ ਫੋਰਮੈਨ। ਬਾਕੀ ਰੰਗ ਹੋਏ ਤੇ ਫਿਰ ਟੌਰ ਜ਼ਿਆਦਾ ਬਣ ਜਾਣੀ। ਹੁਣ ਵੀ ਪੂਰੀ ਆ। ਆਹ ਟਰਾਲਾ ਬਾਈ ਮੁੰਡੇ ਦਾ ਮਾਲ ਫਾਰਮ ਜਿਹੜਾ ਉਹ ਦਿਖਾਇਆ, ਇੱਥੇ ਲੱਗਣਾ ਪ੍ਰਧਾਨ ਜੀ ਨਾਮ।
ਅੱਛਾ, ਉੱਪਰ
ਹਾਂ, ਉੱਪਰ।
ਲੈ ਗੁਰਿੰਦਰ ਦਾ ਨਾਮ ਲਿਖ ਹੋ ਗਿਆ।
ਹਾਂ,
ਬਾ ਗੁਰਿੰਦਰ ਦਾ ਨਾਮ ਲਿਖ ਹੋ ਗਿਆ ਪੂਰਾ ਹੁਣ। ਗੁਰਿੰਦਰ ਮਾਲ
ਪੂਰਾ ਐਨ। ਇਹ ਤਾਂ ਹੈ,
ਮਾਲ ਵੀ ਲਿਖਤਾ।
ਮਾਲ ਵੀ ਲਿਖਤਾ ਨਾਲ।
ਗਾਂਹ ਨੂੰ ਨਹੀਂ ਸਾਂਭਣਾ ਭਾਈ, ਕਿ ਨਹੀਂ? ਲੈ ਜੀ, Malkeet Bai ਵੀ ਆ ਗਿਆ। ਹਾਂ, Malkeet Bai ਵੀ ਆ ਗਿਆ। ਤੇਰਾ ਹੈਗਾ ਨਾਂ ਕਿਤੇ? ਤੇਰਾ?
ਮੈਂ ਨਹੀਂ ਹਾਂ।
ਐ ਨਿਆਣਾ ਏ।
ਗੁਰਿੰਦਰਾਂ ਦੇ ਲਿਖਾਤੇ ਸਿਆਣਿਆਂ ਦੇ।
ਸਿਆਣਿਆਂ ਦੇ ਲਗਾਤੇ। ਕਹਿੰਦਾ ਵੀ ਜ਼ਿਆਦਾ ਸੈਂਟਰ ਆ, ਸਾਈਡ ਪਰ ਕਹਿਣਾ।
ਹੋ ਸਕਦਾ।
ਚਾਹਲੇ ਲਾਈ ਕੇ ਦਿਖਾਈਆਂ, ਹੁਣੀ ਲਾਈਆਂ ਨਾ, ਇਹ ਪਹਿਲਾਂ ਨਹੀਂ ਤੀਆਂ। ਚੈੱਕ ਕਰਾਤੀਆਂ ਬਾਈਆਂ ਲਾ ਕੇ। ਹੈਂਡਲ ਕਰਕੇ ਦੇਖਣਾ ਨਹੀਂ ਹੈ ਨਾ ਫਿਰ, ਹਨਾ? ਲਾ ਕੇ ਤਾਂ ਦੇਖੀ ਮਾੜਾ ਜਿਹਾ ਬਾਈ, ਲਾ ਕੇ ਦੇਖੀ ਮਾੜਾ ਜਿਹਾ।
ਲਾ ਕੇ ਦੇਖੀ ਮਾੜਾ ਜਿਹਾ। ਹੈਂਡਲ
ਕਰਕੇ ਨੀ ਲੋਟ ਆਉਂਦਾ ਫਿਰ।
ਮੈਂ ਤਾਂ ਕਹਿੰਦਾ ਉਹ ਵੀ ਤੇਰਾ ਸੈਂਟਰ ਚ ਆ ਜਾਵੇ।
ਤੇ ਉਹ ਸੋਹਣੀ ਲੱਗਣੀ, ਉਹ ਸਹੀ ਆ ਗਿਆ। ਹੁਣ 20 ਉਰੇ ਸ਼ੁਰੂ ਹੋਣੀ ਚਾਹੀਦੀ ਹੈ।
ਆਹੋ, 20 ਇਹ ਆਈ ਬਸ। ਫੇਰ ਬਣਨੀ, ਹਾਂ।
ਉਹ ਤੇ ਗੱਭੇ ਲਾਉਣੀ ਆ।
ਇਹ ਤਾਂ ਨਟ ਨੂੰ ਪਏ ਆ, ਜਦ ਨਟ ਤਾਂ ਉਹਨੀ ਦਿੱਤੀ ਚਾਹ ਲੱਗਣਾ ਖੜਨਾ ਉਹਨਾਂ ਨੇ।